ਨਾ ਮੈਂ ਚਾਰ ਲੀਟਰ ਨੂੰ ਬਣਾਉਣੀ, ਮੈਂ ਸਾਰਾ ਕੁਝ ਸਮਾਨ ਭੇਜ ਦੇਣਾ ਉਹਨਾਂ।
ਪ੍ਰਧਾਨ ਜੀ,
ਪ੍ਰਧਾਨ ਸਾਹਿਬ, ਕੀ ਅਹਿਮ ਮੁੱਦਾ ਕੀ ਹੈਗਾ?
ਦਿੰਦੇ ਜੇ ਸਾਰੇ।
ਕਹਿੰਦੇ ਬਾਅਦ ਚ ਤੇ ਫਿਰ ਬਾਅਦ ਚ। ਪ੍ਰਧਾਨ ਸਾਹਿਬ ਜੋ ਨੇ ਸਿੰਘ ਧਾਮੀ ਇੱਥੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਵੱਲੋਂ ਜੋ ਕੁਝ ਹੀ ਸਮੇਂ ਦੇ ਵਿੱਚ ਜੋ ਹੁਣ ਮੀਟਿੰਗ ਦੀ ਸ਼ੁਰੂਆਤ ਕੀਤੀ ਜਾਣੀ ਹੈਗੀ ਆ, ਤਾਂ ਕਹਿ ਸਕਦੇ ਹਾਂ ਕਿ ਸਿੱਖ ਕੌਮ ਨੂੰ ਲੈ ਕੇ ਜਿਹੜੇ ਆ ਕਿੰਨੇ ਅਹਿਮ ਮੁੱਦੇ ਜੋ ਦੇ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਮੈਂਬਰ ਸਾਹਿਬਾਨ ਦੇ ਵਿੱਚ ਜੋ ਆਣੇ ਸ਼ੁਰੂ ਹੋ ਚੁੱਕੇ ਨੇ।
ਲੋਗੋ ਨਾ ਲਾਈ ਯਾਰ, ਹੁਣ ਲੋਗੋ ਨਾ ਲਾਈ, ਨਹੀਂ ਬਾਈਟ ਹੋਣੀ ਯਾਰ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਦੇ ਨਾਲ ਨਾਲ ਜੋ ਵਿਰਸਾ ਸਿੰਘ ਜੀ ਵਲਟੋਹਾ ਜੀ ਵੀ ਜੋ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਵਾਸਤੇ ਪਹੁੰਚੇ ਨੇ। ਤਾਂ ਕੀ ਕੁਝ ਅੱਜ ਦੀ ਮੀਟਿੰਗ ਦੇ ਵਿੱਚ ਨਿਕਲ ਕੇ ਆ ਰਿਹਾ, ਤਾਂ ਉਹ ਵੀ ਸਭ ਤੁਹਾਡੇ ਨਾਲ ਜ਼ਰੂਰ ਗੱਲ ਸਾਂਝੀ ਕਰਾਂਗੇ। ਤੇ ਵਲਟੋਹਾ ਸਾਹਿਬ ਪਹੁੰਚੇ ਜੀ। ਵਲਟੋਹਾ ਸਾਹਿਬ, ਸਭ ਤੋਂ ਪਹਿਲਾਂ ਅੱਜ ਜੋ ਮੀਟਿੰਗ ਹੋਣੀ ਆ, ਕਿਵੇਂ ਵੇਖਦੇ ਆ ਦੀ ਮੀਟਿੰਗ, ਕਿਉਂਕਿ ਕਾਫੀ ਚਰਚਾਵਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ।
ਮੀਟਿੰਗ ਤੋਂ ਬਾਅਦ ਤੁਹਾਨੂੰ ਸਭ ਦੱਸਣਗੇ।
ਪਰ ਵਲਟੋਹਾ ਸਾਹਿਬ, ਪਹਿਲਾਂ ਵੀ ਜਿਸ ਤਰੀਕੇ
ਬਾਈਟ ਬਾਅਦ ਚ ਹੋਣੀ ਹੈ। ਮਨੋਜ।
Thank you, ਤੁਸੀਂ ਸਾਰੇ ਆਏ ਆ ਤੇ ਦੱਸੋ ਹੁਕਮ।
ਬਸ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੰਬੇ ਸਮੇਂ ਤੋਂ ਯਤਨ ਕੀਤੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਸਰਕਾਰਾਂ ਸਿੱਖ ਕੌਮ ਦੀ ਭਾਵਨਾਵਾਂ ਦੀ ਅਣਦੇਖੀ ਕਰ ਰਹੀਆਂ।
ਉਹ ਤਾਂ ਤੁਹਾਨੂੰ ਸਾਰੀ ਗੱਲ ਸਾਰਾ ਪਤਾ ਹੀ ਹੈ, ਮੇਰੇ ਨਾਲੋਂ ਜ਼ਿਆਦਾ ਪਤਾ। ਪਰ ਹੁਣ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਕਮੇਟੀ ਬਣਾਈ ਹੈ, ਉਹਦੇ 'ਚ ਕੁਛ ਮੀਟਿੰਗਾਂ ਅਸੀਂ ਕੀਤੀਆਂ, ਕੁਛ ਸੰਪਰਕ ਵੀ ਕੇਂਦਰ ਨਾਲ ਕੀਤੇ ਹੈ ਤੇ ਉੱਧਰੋਂ ਸਾਨੂੰ ਉਮੀਦ ਹੈ ਕਿ ਠੀਕ ਤੇ ਚੰਗਾ ਹੁੰਗਾਰਾ ਜ਼ਰੂਰ ਮਿਲੇਗਾ। ਸਾਡੇ ਹੁਣ ਤੱਕ ਦੇ ਜਿਹੜੇ ਯਤਨ ਹੈ, ਹੁਣ ਸ਼ਾਇਦ ਬਾਈ ਤਰੀਕ ਤੱਕ ਉਹ ਰਾਮ ਮੰਦਰ ਦੀ ਉਸਾਰੀ ਕਰਕੇ, ਇਨੈਗੋਰੇਸ਼ਨ ਕਰਕੇ ਕੁਛ ਕੰਮ ਪਿਛਲੇ ਦਿਨਾਂ ਤੋਂ ਸ਼ਾਇਦ ਉਹਨਾਂ ਦਾ ਧਿਆਨ ਉੱਧਰ ਜ਼ਿਆਦਾ, ਪਰ ਮੈਨੂੰ ਉਮੀਦ ਹੈ ਕਿ ਸਾਡੇ ਜਿਹੜੇ ਯਤਨ ਆ ਉਹ ਉਹ ਛੇਤੀ ਉਹ ਤੁਹਾਨੂੰ ਕੋਈ ਅੱਛੀ ਅਸੀਂ ਖਬਰ ਦੇਣ ਦੇ।
ਹਮਦਰਦ ਸਾਹਿਬ, ਜਿਸ ਤਰ੍ਹਾਂ ਦਾ ਵਰਤਾਰਾ, ਜਿਹੋ ਜਿਹਾ ਬਿਆਨ ਗ੍ਰਹਿ ਮੰਤਰੀ ਦਾ ਲੋਕ ਸਭਾ 'ਚ ਸੁਣਨ ਨੂੰ ਮਿਲਿਆ, ਦੇਖਣ ਨੂੰ ਮਿਲਿਆ, ਲੱਗਦਾ ਕਿ ਉਸ ਤੋਂ ਬਾਅਦ ਇਹੋ ਜਿਹੇ ਰਿਜ਼ਲਟ ਆਉਣਗੇ?
ਇਸ ਤਰ੍ਹਾਂ ਜਦੋਂ ਕੋਈ ਸਿਚੁਏਸ਼ਨ ਆਉਂਦੀ ਹੈ, ਕੋਈ ਨਾ ਕੋਈ ਆਪਸ 'ਚ ਜਿਹੜੀ ਪਾਰਲੀਮੈਂਟ 'ਚ ਵੀ ਗੱਲਬਾਤ ਹੋ ਜਾਂਦੀ ਹੈ ਕਿਤੇ, ਪਰ ਉਸ ਨੂੰ ਅਸੀਂ ਉਹ ਪ੍ਰਤੀਕਰਮ ਵਜੋਂ ਵੀ ਹੋ ਸਕਦੀ ਹੈ ਕਿਸੇ ਤਰ੍ਹਾਂ ਦਾ, ਪਰ ਉਸ ਨੂੰ ਅਸੀਂ ਇਹ ਮੈਂ ਨਹੀਂ ਸਮਝਦਾ ਕਿ ਕੇਂਦਰ ਬਿਲਕੁਲ ਇਸ ਪੱਖੋਂ ਉਹ ਅਣਜਾਣ ਹੈ ਜਾਂ ਉਹ ਯਤਨ ਸਾਡੇ ਜਿਹੜੇ ਹੈ ਉਹਨਾਂ ਨੂੰ ਹੁੰਗਾਰਾ ਨਹੀਂ ਭਰੇਗਾ। ਮੇਰਾ ਆਪਣਾ ਇਹ ਵਿਸ਼ਵਾਸ ਹੈ ਇਸ ਗੱਲ ਦਾ।
ਅੱਗੇ ਕੋਈ ਹੁਣ ਕਿਸ ਤਰ੍ਹਾਂ ਦੀ ਰੂਪਰੇਖਾ ਤੈਅ ਕੀਤੀ ਜਾ ਸਕਦੀ ਸੰਘਰਸ਼ ਦੀ?
ਅਸੀਂ ਪੂਰਾ ਯਤਨ ਕਰਦੇ ਹਾਂ, ਕਰ ਰਹੇ ਹਾਂ ਅਤੇ ਜਦੋਂ ਵੀ ਕੋਈ ਅੱਛੀ ਗੱਲ ਹੋਈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।
Thank you, thank you.
ਠੀਕ ਹੈ ਜੀ।
ਕਿਵੇਂ ਵੇਖਦੇ ਆ ਦੀ ਮੀਟਿੰਗ? ਕਿਉਂਕਿ ਕਾਫੀ ਚਰਚਾਵਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਪਰ ਵਲਟੋਹਾ ਸਾਹਿਬ, ਪਹਿਲਾਂ ਵੀ ਜਿਸ ਤਰੀਕੇ ਨਾਲ ਮੀਟਿੰਗਾਂ ਹੋਈਆਂ ਨੇ, ਕੇਂਦਰ ਦਾ ਰੁਖ ਕਿਵੇਂ ਵੇਖਦੇ ਹੋ ਹਜੇ ਤੱਕ?
ਮੀਟਿੰਗ ਤੋਂ ਬਾਅਦ ਧਾਮੀ ਸਾਹਿਬ ਦੱਸਣਗੇ, ਮੀਟਿੰਗ ਤੋਂ ਬਾਅਦ ਧਾਮੀ ਸਾਹਿਬ ਦੱਸਣਗੇ, ਮੈਂ ਫਿਰ ਸਾਹਿਬ ਦੱਸਾਂਗੇ, ਧਾਮੀ ਸਾਹਿਬ ਦੱਸਣਗੇ।
ਕੀ ਪ੍ਰਧਾਨ ਮੀਟਿੰਗ
ਕਰ ਲਈਏ ਮੀਟਿੰਗ, ਮੀਟਿੰਗ ਕਰ ਲਈਏ ਫਿਰ।
ਓ ਆਇਓ ਬਾਹਰ ਮਾਰੋ, ਲੈ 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 ਬਾਹਰ ਆਇਆ। ਆਈਡੀ ਬਾਈਟ ਬਾਅਦ ਚੋਂ ਉਹ ਠਹਿਰ ਗੱਲ ਕਰ।
ਖਾਲਸਾ।
ਖਾਲਸਾ ਸਾਹਿਬ, ਅੱਜ ਦੀ ਮੀਟਿੰਗ ਕੋਈ ਨਹੀਂ, ਇੱਕ ਮਿੰਟ, ਕੋਈ ਨਹੀਂ।
ਅੱਜ ਦੀ ਮੀਟਿੰਗ ਨੂੰ ਲੈ ਕੇ ਕਿਵੇਂ ਵੇਖਦੇ ਹੋ? ਕਿਉਂਕਿ ਪਹਿਲਾਂ ਵੀ ਜੋ ਪਹਿਲਾਂ ਵੀ ਮੀਟਿੰਗਾਂ ਹੋਈਆਂ ਨੇ, ਪਰ ਕੇਂਦਰ ਦਾ ਰੁਖ ਕਿਵੇਂ ਵੇਖਦੇ ਹੋ ਕਿ ਇਸ ਵਾਰ ਕੀ ਕੁਝ ਅਹਿਮ ਨਿਕਲ ਕੇ ਆ ਸਕਦਾ ਸਾਹਮਣੇ?
ਦੇਖੋ, ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਫੈਸਲਾ ਕੀਤਾ ਗਿਆ ਸੀ ਕਿ ਕੇਂਦਰ ਦੇ ਨਾਲ ਗੱਲਬਾਤ ਕੀਤੀ ਜਾਏ, ਕੇਂਦਰ ਦੇ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ ਜਾਏ ਔਰ ਹਮਦਰਦ ਸਾਹਿਬ ਨੇ ਇਹਦੀ ਜ਼ਿੰਮੇਵਾਰੀ ਲਈ ਸੀ। ਹੁਣ ਸਮਾਂ ਨਹੀਂ ਮਿਲਿਆ, ਕਿਉਂ ਨਹੀਂ ਮਿਲਿਆ? ਐਸਜੀਪੀਸੀ ਨੇ ਆਪਣੇ ਰੋਲ ਕਿੰਨਾ ਕੁ ਪਲੇ ਕੀਤਾ ਜਾਂ ਹਮਦਰਦ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਕਿਉਂਕਿ ਪੂਰੀ ਤਰੀਕੇ ਨਾਲ ਨਿਭਾਉਣ ਵਾਲੇ ਬੰਦੇ ਨੇ, ਕਿਸ ਤਰੀਕੇ ਦੀ, ਕਿਉਂਕਿ ਇੱਕ ਬਾਈ ਤਰੀਕ ਦਾ ਜਿਹੜਾ ਮੁੱਦਾ ਹੈ, ਸਰਕਾਰ ਸਾਰੀ ਪੱਬਾ ਭਾਰ ਹੈ ਰਾਮ ਮੰਦਿਰ ਨੂੰ ਲੈ ਕੇ। ਮੈਨੂੰ ਲੱਗਦਾ ਕਿ ਸ਼ਾਇਦ ਉਸ ਕਰਕੇ ਵੀ ਸਮਾਂ ਨਾ ਮਿਲਿਆ ਹੋਇਆ। ਇਹ ਸਾਰੀਆਂ ਗੱਲਾਂ ਅੱਜ ਹੁਣ ਵਿਚਾਰੀਆਂ ਜਾਣਗੀਆਂ ਔਰ ਅਗਲੀ ਰੂਪ ਰੇਖਾ ਜਿਹੜੀ ਬਣਾਈ ਜਾਏਗੀ।
ਕਿਉਂਕਿ ਪਿਛਲੀ ਮੀਟਿੰਗ ਦੇ ਰਾਹੀਂ ਵੀ ਜੇ ਆਪਾਂ ਗੱਲ ਕਰ ਲਈਏ ਤਾਂ ਰਾਜੋਆਣਾ ਸਾਹਿਬ ਵੀ ਉਹ ਕਾਫੀ ਨਿਰਾਸ਼ ਨਜ਼ਰ ਆਏ ਨੇ, ਤਾਂ ਕਈ ਉਮੀਦਾਂ ਵੀ ਸਨ, ਕਿਉਂਕਿ ਜੇ ਗੱਲ ਕਰ ਲਈਏ ਤਾਂ ਸ਼੍ਰੋਮਣੀ ਕਮੇਟੀ ਦੀ ਤਾਂ ਪਿਛਲੇ ਜੋ ਸਮੇਂ ਦੇ ਵਿੱਚ ਸਰਕਾਰਾਂ ਵੀ ਰਹੀਆਂ ਨੇ, ਕੇਂਦਰ ਦੇ ਨਾਲ ਗੱਠਜੋੜ ਵੀ ਰਿਹਾ, ਉਦੋਂ ਵੀ ਬੜਾ ਕੁਝ ਹੋ ਸਕਦਾ ਸੀ।
ਦੇਖੋ, ਰਾਜੋਆਣਾ ਸਾਹਿਬ ਦੀ ਨਾਰਾਜ਼ਗੀ, ਉਹਨਾਂ ਦੀ ਨਮੋਸ਼ੀ ਹੋਣਾ ਜਾਇਜ਼ ਹੈ ਔਰ ਕਿਉਂਕਿ ਇੰਨੇ ਸਾਲ ਜੇਲ੍ਹਾਂ ਦੇ ਵਿੱਚ ਰਹਿ ਕੇ, ਔਰ ਕਿਹਦੇ ਲਈ ਜੇਲ੍ਹ ਕੱਟੀ ਹੈ? ਜੇਲ੍ਹ ਕੱਟੀ ਹੈ ਪੰਥ ਲਈ, ਔਰ ਪੰਥ ਦੀਆਂ ਜਿਹੜੀਆਂ ਸਰਕਾਰਾਂ ਰਹੀਆਂ ਹੋਣ, ਪੰਥ ਦੇ ਨਾਮ ਦੇ ਉੱਤੇ ਵੋਟਾਂ ਲਈਆਂ ਹੋਣ, ਉਹ ਸਰਕਾਰਾਂ ਨੇ ਕੁਛ ਨਾ ਕੀਤਾ ਹੋਏ ਤੇ ਨਮੋਸ਼ੀ ਆਪਣੇ ਆਪ ਹੋਣੀ ਮੈਂ ਸਮਝਦਾ ਕਿ ਵਾਜਿਬ ਹੈ। ਔਰ ਜਿਹੜੀ ਇਹ ਕਮੇਟੀ ਬਣਾਈ ਗਈ ਹੈ, ਇਹ ਆਪਣੀ ਡਿਊਟੀ ਤੇ ਪੂਰੀ ਤਰੀਕੇ ਨਾਲ ਕਰ ਰਹੀ ਹੈ, ਮਗਰ ਇੱਕ ਮਾਹੌਲ ਇਹੋ ਜਿਹੇ ਬਣ ਚੁੱਕੇ ਨੇ। ਪਹਿਲੇ ਉਸ ਮਾਹੌਲ ਨੂੰ, ਜਿੱਦਾਂ ਕਹਿੰਦੇ ਆ ਨਾ ਕਿ ਉਖੜੀ ਹੋਈ ਰਾਹ ਨੂੰ ਪਹਿਲੇ ਰਾਹ ਪੱਧਰਾ ਕਰਨਾ ਬੜਾ ਜ਼ਰੂਰੀ ਹੈ। ਹੱਲੇ ਤੇ ਰਾਹ ਪੱਧਰਾ ਕਰਨ ਦੇ ਉੱਤੇ ਲੱਗੇ ਹੋਏ ਆ। ਮੈਨੂੰ ਲੱਗਦਾ ਬੜੀ ਜਲਦੀ ਜਿਹੜੀ ਮੰਜ਼ਿਲ ਹੈ ਉਹ ਵੀ ਪਹੁੰਚ ਜਾਏਗੀ।
ਪਰ ਕੇਂਦਰ ਦਾ ਜਿਸ ਤਰੀਕੇ ਨਾਲ ਰੁਖ ਸੀਗਾ, ਅਮਿਤ ਸ਼ਾਹ ਹੁਣਾਂ ਦਾ ਬਿਆਨ ਆਇਆ ਕਿ ਜੇ ਪਛਤਾਵਾ ਨਹੀਂ ਤੇ ਫਿਰ ਰਹਿਮ ਕਾਹਦਾ, ਤਾਂ ਇਹ ਚੀਜ਼ਾਂ ਦੇ ਉੱਤੇ ਕਿਵੇਂ ਵੇਖਦੇ ਹੋ ਕਿ ਕੇਂਦਰ ਨੂੰ ਕਿਤੇ ਨਾ ਕਿਤੇ ਨਰਮੀ ਦਿਖਾਣੀ ਚਾਹੀਦੀ ਹੈ?
ਦੇਖੋ, ਕੇਂਦਰ ਨੇ ਨਰਮੀ ਰੱਖੀ ਜਾਂ ਨਹੀਂ ਰੱਖੀ, ਮੈਂ ਸਮਝਦਾ ਕਿ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਉਣ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਦਾ ਉੱਥੇ ਇਹ ਸਵਾਲ ਕਰਨਾ ਹੀ ਗਲਤ ਸੀ। ਉਹਨਾਂ ਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਸੀ। ਜੇ ਕੀਤੀ ਸੀ ਤੇ ਫਿਰ ਪੂਰੀ ਦ੍ਰਿੜਤਾ ਦੇ ਨਾਲ ਖੜੇ ਰਹਿੰਦੇ ਔਰ ਉਸ 'ਤੇ ਕੋਈ ਨਾ ਕੋਈ ਸਟੈਂਡ ਇਹੋ ਜਿਹਾ ਲੈ ਕੇ ਆਉਂਦੇ ਕਿ ਪੰਥ ਨੂੰ ਔਰ ਪੰਜਾਬ ਨੂੰ ਉਹਨਾਂ ਤੇ ਮਾਣ ਹੁੰਦਾ। ਇਹ ਇੱਕ ਦਿਖਾਵੇ ਕਰਕੇ ਖੜੇ ਹੋਣਾ ਔਰ ਬਹਿ ਜਾਣਾ ਅਮਿਤ ਸ਼ਾਹ ਦੇ ਕਹਿਣ ਤੋਂ ਬਾਅਦ, ਇਹ ਕੋਈ ਰੋਲ ਕੋਈ ਠੀਕ ਸਮਝ ਨਹੀਂ ਆਇਆ। ਮੈਂ ਸਮਝਦਾ ਕਿ ਜਦ ਪੰਜ ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਨੇ ਲਾਈ ਹੈ, ਕਿਸੇ ਨੂੰ ਵੀ ਇਹਦੇ ਵਿੱਚ ਹਲੇ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਜਿਹੜਾ ਵੀ ਫੈਸਲਾ ਜਥੇਦਾਰ ਸਾਹਿਬ ਅੱਗੋਂ ਦੇਣਗੇ, ਅਸੀਂ ਤੇ ਉਹਨਾਂ ਦੇ ਆਦੇਸ਼ ਨਾਲ ਇੱਥੇ ਆਉਂਦੇ ਆ, ਨਾ ਕੋਈ ਸ਼੍ਰੋਮਣੀ ਕਮੇਟੀ ਦੇ ਆਦੇਸ਼ ਦੇ ਨਾਲ ਇੱਥੇ ਆਏ ਆ, ਨਾ ਸ਼੍ਰੀ ਕੋਈ ਅਕਾਲ ਅਕਾਲੀ ਦਲ ਦੇ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਨੂੰ ਜਿਹੜੀ ਵੀ ਰੂਪਰੇਖਾ ਬਣਾ ਕੇ ਦੇਣਗੇ, ਅਸੀਂ ਉਹਨਾਂ ਦੇ ਪਹਿਰਾ ਦੇਵਾਂਗੇ।
ਲੱਗਦਾ ਕੁਝ ਅੱਜ ਵੱਡਾ ਨਿਕਲ ਕੇ ਆਏਗਾ ਮੀਟਿੰਗ?
ਦੇਖੋ, ਉਹਨੇ ਸਲਾਹ ਕਰਕੇ ਦੱਸਦੇ ਆ, ਵਾਪਸ ਆ ਕੇ ਦੱਸਦੇ ਹਾਂ।
ਜੀ।